ਗੜਸ਼ੰਕਰ ਤੋਂ ਬੀਡੀਪੀਓ ਮੈਡਮ ਮਨਜਿੰਦਰ ਕੌਰ ਨੇ ਆਪਣੇ ਗੜਸ਼ੰਕਰ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਬਾਰੇ ਜਾਣੂ ਕਰਵਾਇਆ ਅਤੇ ਹੁਸ਼ਿਆਰਪੁਰ ਦੇ ਟਾਂਡਾ ਏਰੀਆ ਦੇ ਕਾਫੀ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਭੇਜਣ ਦਾ ਖੁਲਾਸਾ ਕੀਤਾ। ਪੈਗਾਮ-ਏ-ਜਗਤ ਗੜਸ਼ੰਕਰ ਤੋਂ ਬਲਜਿੰਦਰ ਕਿਤਣਾ ਦੀ ਰਿਪੋਰਟ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਹੈਗਾ ਸਾਡਾ ਗੜਸ਼ੰਕਰ ਇਲਾਕਾ ਜਿਹੜਾ ਹੈਗਾ, ਇੱਥੇ ਦੋ ਤਿੰਨ ਪਿੰਡਾਂ ਜ਼ਿਆਦਾ ਜਿਹੜਾ ਹੈਗਾ ਉਹ 'ਚ ਜਿਹੜੇ ਰੋਡ ਟੁੱਟ ਗਏ ਆ। ਜਿਹੜਾ ਚੋਆਂ ਦਾ ਪਾਣੀ ਜਿਹੜਾ ਰੋਡ ਤੋਂ ਕ੍ਰੋਸ ਹੁੰਦਾ ਹੋਇਆ, ਜਿਹੜੇ ਨੰਗਲਾਂ, ਰੋਡ ਮਜਾਰਾ, ਇਹ ਦੋਨਾਂ ਵਿੱਚ ਹੀ ਜ਼ਿਆਦਾ ਪਾਣੀ ਆਇਆ ਹੈ। ਇਹਨਾਂ 'ਚ ਹੀ ਜ਼ਿਆਦਾ ਨੁਕਸਾਨ ਵੀ ਹੋਇਆ ਸੜਕਾਂ ਦਾ। ਅਤੇ ਇੱਕ ਜਿਹੜੇ ਬਾਕੀ ਇਲਾਕੇ ਹੈਗੇ ਨੇ ਸਾਡੇ ਅਦਰ ਸਾਈਡ, ਜਿੱਦਾਂ ਫਿਰੋਜ਼ਪੁਰ, ਗੁਰਦਾਸਪੁਰ, ਟਾਂਡਾ, ਦਸੂਹਾ, ਮੁਕੇਰੀਆਂ, ਇਹਨਾਂ ਦੇ ਵਿੱਚ ਜ਼ਿਆਦਾ ਨੁਕਸਾਨ ਆ, ਪ੍ਰਭਾਵਿਤ ਵੀ ਹੋਏ ਨੇ। ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅਸੀਂ ਆਪਣੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਵੱਲੋਂ ਜਿਹੜਾ ਹੈਗਾ ਆਪਣੇ ਸਰਪੰਚਾਂ ਨਾਲ ਤਾਲਮੇਲ ਕਰਕੇ ਇੱਕ ਉਹਨਾਂ ਦੇ ਮੈਸੇਜ 'ਤੇ ਜਿਹੜਾ ਹੈਗਾ ਰਾਸ਼ਨ ਵੀ ਇਕੱਠਾ ਕੀਤਾ ਹੈਗਾ ਉਹਨਾਂ ਦੀ ਸਹਾਇਤਾ ਕਰਨ ਲਈ, ਹੜ੍ਹ ਪੀੜਤਾਂ ਲਈ। ਅਤੇ ਉਹ ਅਸੀਂ ਇੱਕ ਜਿਹੜਾ ਹੈਗਾ ਕੱਲ੍ਹ ਆਪਾਂ ਰਾਸ਼ਨ ਦਾ ਟਰੱਕ ਭਰ ਕੇ ਜਿਹੜਾ ਆਪਾਂ ਟਾਂਡਾ, ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਭੇਜਿਆ ਹੈ। ਅਤੇ ਇਸ ਵਿੱਚ ਇਹੀ ਕਹਾਂਗੇ ਕਿ ਸਾਡਾ ਗੜਸ਼ੰਕਰ ਬਲੋਕ ਜਿਹੜਾ ਹੈ ਅਜੇ ਇੰਨਾ ਪ੍ਰਭਾਵਿਤ ਨਹੀਂ ਹੈਗਾ। ਬਿਲਕੁਲ ਥੋੜ੍ਹਾ ਬਹੁਤ ਡੈਮੇਜ ਹੋਈਆਂ ਕੁਝ ਸੜਕਾਂ, ਉਹ ਅਸੀਂ ਡੀ ਸਾਹਿਬ ਅਤੇ ਏ ਡੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜਲਦ ਤੋਂ ਜਲਦ ਰਿਪੇਅਰ ਕਰਾਉਣ ਦੀ ਕੋਸ਼ਿਸ਼ ਕਰਾਂਗੇ।